ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਅਸੀਂ ਚੱਲੇ ਹਾਂ ਜੀ ਬਾਬਾ ਮੁਕੰਦ ਦਾਸ ਜੀ ਸਮਾਧ ਉੱਪਰ, ਜਿੱਥੇ ਕਿ ਅੱਜ ਚੌਲਾਂ ਦਾ ਭੰਡਾਰਾ ਕੀਤਾ ਜਾ ਰਿਹਾ ਹੈ। ਭੰਡਾਰਾ ਕਰਨ ਦਾ ਜਿਹੜਾ ਰੀਜ਼ਨ ਸੀਗਾ, ਉਹ ਸੀਗਾ ਜੀ ਮੀਂਹ। ਪਰ ਮੀਂਹ ਬਹੁਤ ਦਿਨਾਂ ਤੋਂ ਪੈ ਨਹੀਂ ਰਿਹਾ ਸੀ, ਗਰਮੀ ਬਹੁਤ ਜ਼ਿਆਦਾ ਸੀਗੀ। ਪਰ ਬਾਬਾ ਜੀ ਦੀ ਕਿਰਪਾ ਹੋਈ, ਬਾਬਾ ਮੁਕੰਦ ਦਾਸ ਜੀ ਦੀ, ਵੀ ਭੰਡਾਰਾ ਚਲਾਉਣ ਤੋਂ ਪਹਿਲਾਂ ਹੀ ਮੀਂਹ ਆ ਗਿਆ। ਬਹੁਤ ਜ਼ਿਆਦਾ ਮੀਂਹ ਪਿਆ। ਤੁਸੀਂ ਦੇਖਿਆ ਵੀ ਬਲੌਗ ਆਪਾਂ ਇਸ ਤੋਂ ਪਹਿਲਾਂ ਪਾ ਦਾਂਗੇ, ਬਹੁਤ ਮੀਂਹ ਪਿਆ। ਤੇ ਹੁਣ ਅਸੀਂ ਉੱਥੇ ਚੱਲੇ ਹਾਂ, ਨਾ ਤਾਂ ਚੌਲ ਛਕ ਕੇ ਆਵਾਂਗੇ। ਚਲੋ ਨਾਲੇ ਥੋੜ੍ਹਾ ਬਲੌਗ ਬਣਾਉਣਾ ਸੀ। ਉਹਨਾਂ ਨੇ ਜਿਹੜੇ ਉੱਥੇ ਦੇ ਸੇਵਾਦਾਰਾਂ ਨੇ ਬੇਨਤੀ ਕੀਤੀ ਸੀ ਆਪਾਂ ਨੂੰ ਵੀ ਭਾਈ ਥੋੜ੍ਹੀ ਵੀਡੀਓ ਜ਼ਰੂਰ ਬਣਾਇਓ, ਤੇ ਹੁਣ ਅਸੀਂ ਉੱਥੇ ਜਾ ਰਹੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ। ਅੱਜ ਬਣੇ ਰਹੋ ਆਪਣੇ ਬਲੌਗ ਨਾਲ। ਲਓ ਜੀ, ਸਮਾਧ ਉੱਪਰ ਪਹੁੰਚ ਚੁੱਕੇ ਹਾਂ। ਭੰਡਾਰਾ ਚੱਲ ਰਿਹਾ ਜੀ ਚੌਲਾਂ ਦਾ। ਇਹ ਐਂਟਰੀ ਗੇਟ ਆ ਗਿਆ, ਇਹ ਆ ਗਈ ਬਾਬਾ ਜੀ ਦੀ ਸਮਾਧ। ਸਾਰਾ ਤੁਹਾਨੂੰ ਦਿਖਾਵਾਂਗੇ। ਮੀਂਹ ਕਰਕੇ ਸੰਗਤ ਘੱਟ ਹੈ, ਕਿਉਂ ਮੀਂਹ ਹੁਣ ਵੀ ਪਈ ਜਾ ਰਿਹਾ। ਮੀਂਹ ਸਵੇਰੇ ਦੀ ਤਕਰੀਬਨ ਪੌਣੇ ਨੌ ਵਜੇ ਤੋਂ ਲੱਗਿਆ ਹੋਇਆ ਪੈਣ, ਬਹੁਤ ਜ਼ਿਆਦਾ ਸੀਗਾ, ਹੁਣ ਘੱਟ ਗਿਆ ਜੀ, ਪਰ ਹੁਣ ਵੀ ਪੈ ਰਿਹਾ। ਤੇ ਇੱਧਰ ਚੌਲ ਤਿਆਰ ਹੋ ਰਹੇ ਨੇ ਜੀ। ਆਪਾਂ ਹਲਵਾਈ ਸਾਹਿਬ ਤੇ ਸੇਵਾਦਾਰ ਲੱਗ ਕੇ ਚੌਲ ਤਿਆਰ ਕਰ ਰਹੇ ਨੇ। ਦੇਖੋ, ਹਰ ਵਾਰ ਇਹ ਭਰਾ ਹੀ ਆਪਣੇ, ਇਹ ਮੁੰਡਾ ਹੋ ਗਿਆ, ਇੱਕ ਹੈਪੀ ਹਲਵਾਈ ਹੋ ਗਿਆ, ਆਪਣੇ ਤਿਆਰ ਕਰਦੇ ਹੁੰਦੇ ਨੇ। ਬਹੁਤ ਸਵਾਦ ਚੀਜ਼ ਬਣਾਉਂਦੇ ਨੇ। ਤਿਆਰੀ ਹੈ ਜੀ, ਜ਼ੋਰਾਂ 'ਤੇ ਚੱਲ ਰਿਹਾ ਕੰਮ। ਚਲੋ ਮੀਂਹ ਕਰਕੇ ਥੋੜ੍ਹਾ ਫਰਕ ਪੈ ਗਿਆ, ਨਹੀਂ ਸੰਗਤ ਤਾਂ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਹੁੰਦਾ, ਬਹੁਤ ਸੰਗਤ ਪਹੁੰਚਦੀ ਹੁੰਦੀ ਹੈ। ਪਰ ਕਹੋ ਮੀਂਹ ਹੁਣ ਵੀ ਪੈ ਰਿਹਾ, ਲਗਾਤਾਰ ਪਈ ਜਾ ਰਿਹਾ, ਤਾਂ ਕਰਕੇ ਸੰਗਤ ਘੱਟ ਆਈ ਹੈ ਹਜੇ। ਮੀਂਹ ਪੈਣ ਦੇ ਕਾਰਨ ਸੰਗਤ ਹਜੇ ਹੌਲੀ ਹੌਲੀ ਪਹੁੰਚ ਰਹੀ ਹੈ, ਕਿਉਂ ਮੀਂਹ ਹੁਣ ਵੀ ਪਈ ਜਾ ਰਿਹਾ ਸੀਗਾ। ਗੱਗੇ ਵੀ ਸੇਵਾਦਾਰ ਭਾਈ ਗੁਰਤੇਜ ਹੋਰੀ ਲੱਗੇ ਹੋਏ ਨੇ, ਕਾਲਾਂ ਦੇ ਨਾਲ ਪਹੁੰਚਿਆ ਹੋਇਆ। ਤੇ ਉਸ ਨੂੰ ਆਪਾਂ ਨਾਲ ਹੀ ਦਰਸ਼ਨ ਵੀ ਕਰਾਵਾਂਗੇ ਬਾਬਾ ਜੀ ਦੀ ਸਮਾਧ ਦੀ। ਉਧਰ ਚੌਲ ਵਰਤਾਏ ਜਾ ਰਹੇ ਨੇ ਸੇਵਾਦਾਰਾਂ ਵੱਲੋਂ, ਸੇਵਾਦਾਰ ਲੱਗੇ ਹੋਏ ਨੇ। ਇਹ ਹੈਗੀ ਜੀ ਬਾਬਾ ਮੁਕੰਦ ਦਾਸ ਜੀ ਦੀ ਸਮਾਧ। ਕਰੋ ਦਰਸ਼ਨ ਸਮਾਧ ਦੇ। ਬਾਬਾ ਜੀ ਦੀ ਮੂਰਤੀ ਆ ਗਈ। ਧੰਨ ਧੰਨ ਬਾਬਾ ਮੁਕੰਦ ਦਾਸ ਜੀ ਮਹਾਰਾਜ, ਬਾਬਾ ਭਗਤੀ ਸ਼ਕਤੀ ਵਾਲੇ ਸਾਧੂ ਨੇ ਇਹ ਵੀ। ਤੇ ਆਪਾਂ ਨਮਸਕਾਰ ਕੀਤੀ, ਮੱਥਾ ਟੇਕਿਆ। ਜੈ ਬਾਬਾ ਮੁਕੰਦ ਦਾਸ। ਕਿਰਪਾ ਨਾਲ ਭਾਈ ਮੀਂਹ ਵਧੀਆ ਪੈ ਗਿਆ। ਸੇਵਾਦਾਰ ਲੱਗੇ ਹੋਏ ਨੇ ਸੇਵਾ ਕਰਨ, ਦਿਖਾਵਾਂਗੇ ਤੁਹਾਨੂੰ ਸਾਰਾ। ਮੀਂਹ ਹੁਣ ਵੀ ਪੈ ਰਿਹਾ। ਲਓ ਜਦੋਂ ਸੇਵਾਦਾਰ ਲੱਗ ਰਹੇ ਨੇ ਭਾਂਡਿਆਂ ਦੀ ਸੇਵਾ ਕਰਨ, ਨਾਲ ਹੀ ਚੌਲ ਧੋਤੇ ਜਾ ਰਹੇ ਨੇ ਸੇਵਾਦਾਰਾਂ ਵੱਲੋਂ। ਕਿਉਂ ਚੌਲਾਂ ਦੇ ਕੜਾਹੇ ਹੋਏ ਹੋਰ ਕੱਢੇ ਜਾਣਗੇ। ਚੱਲ ਰਹੇ ਨੇ ਆਪਣੇ ਸੋਨੀ ਤੇ ਮਨਪ੍ਰੀਤ ਹੋਰੀ ਲੱਗੇ ਹੋਏ ਨੇ ਚੌਲ ਧੋਣ, ਤੇ ਨਾਲ ਹੀ ਸੇਵਾਦਾਰ ਭਾਈ ਇੱਧਰ ਭਾਂਡਿਆਂ ਦੀ ਸੇਵਾ ਕਰ ਰਹੇ ਨੇ। ਮੈਂ ਤੁਹਾਨੂੰ ਦਿਖਾਉਂਦੇ ਆ ਸਤਿਗੁਰੂ ਹੋਰੀ, ਜੀਤ ਹੋਰੀ ਤੇ ਗੱਗੇ ਹੋਰੀ ਭਾਈ ਸਾਰੇ ਲੱਗੇ ਹੋਏ ਨੇ ਭਾਂਡਿਆਂ ਦੀ ਸੇਵਾ ਕਰਨ।
ਬਹੁਤ ਸਰਦਾ ਇੱਥੇ ਸਭ ਦੀ, ਬਹੁਤ ਸੰਗਤ ਪਹੁੰਚਦੀ ਆ। ਸਰਦਾ ਨਾਲ ਅੱਜ ਮੀਂਹ ਕਰਕੇ ਥੋੜ੍ਹਾ ਜਿਹਾ ਭੀੜ ਘੱਟ ਆ, ਫਿਰ ਸੰਗਤ ਬਹੁਤ ਹਾਜ਼ਰ ਹੁੰਦੀ ਆ। ਅਰਸ਼ ਹੋਰੀ ਪਹੁੰਚੇ ਹੋਏ ਨੇ। ਚਲੋ ਜੀ, ਮੀਂਹ ਪੈਣ ਕਰਕੇ ਅੰਦਰ ਹੀ ਲੰਗਰ ਛਕਾਇਆ ਜਾ ਰਿਹਾ। ਧਰਮੇ ਹੋਰੀ ਭਈ ਆਪਣੇ ਲੱਗ ਰਹੇ ਸਾਰੇ ਭਰਾ ਲੰਗਰ ਛਕਣ, ਸੇਵਾਦਾਰ ਲੰਗਰ ਵਰਤਾ ਰਹੇ ਨੇ। ਮੀਂਹ ਕਰਕੇ ਭਾਈ ਤੁਹਾਨੂੰ ਪਤਾ ਹੀ ਦਿੱਕਤ ਆ ਜਾਂਦੀਆਂ ਨੇ ਸਾਰੀਆਂ, ਤਾਂ ਮੀਂਹ ਪਈ ਜਾ ਰਿਹਾ ਲਗਾਤਾਰ। ਅਸੀਂ ਭਾਈ ਚੌਲ ਛਕਣ ਲੱਗ ਗਏ। ਚੌਲ ਬਹੁਤ ਟੇਸਟੀ ਸਵਾਦ ਬਣੇ ਹੋਏ ਸੀਗੇ। ਚੌਲ ਖਾਧੇ ਮੈਂ ਤੇ ਕਾਲੇ ਨੇ। ਦੇਖੋ ਜੀ, ਬਹੁਤ ਟੇਸਟੀ ਤੇ ਬਹੁਤ ਸਵਾਦਿਸ਼ਟ ਚੌਲ ਬਣੇ ਹੋਏ ਸੀ। ਤੇ ਚੰਦ ਹੋਰੀ ਆਪਣੇ ਭਰਾ ਪਹੁੰਚੇ ਹੋਏ ਸਾਰੇ ਭਾਈ, ਰਾਮ ਕੈਨੇਡਾ ਸਾਰੇ ਪਹੁੰਚੇ ਹੋਏ ਸੀ ਲੰਗਰ ਛਕਣ। ਸਾਰੇ ਲੰਗਰ ਛਕਦੇ ਹੋਏ। ਸਲੋ ਮੋਸ਼ਨ 'ਚ ਬਣ ਗਈ ਵੀਡੀਓ ਥੋੜ੍ਹੀ ਜਿਹੀ, ਇਹ ਗਲਤ ਬਟਨ ਦੱਬਿਆ ਗਿਆ ਮੈਥੋਂ, ਤੈਂ ਕਰਕੇ ਹੌਲੀ ਚੱਲ ਰਹੀ ਹੈ ਥੋੜ੍ਹੀ ਜਿਹੀ। ਅਤੇ ਆਪਣੇ ਭਰਾ ਸਾਰੇ ਭਈ ਵੀ ਪਹੁੰਚੇ ਹੋਏ ਸੀਗੇ। ਤੁਸੀਂ ਯਾਰ ਮੀਂਹ ਹਜੇ ਵੀ ਪੈ ਰਿਹਾ ਸੀ, ਮੀਂਹ ਕਰਕੇ ਥੋੜ੍ਹੀ ਦਿੱਕਤ ਸੀਗੀ। ਮੀਂਹ ਵਾਲੇ ਰੱਬ ਨੇ ਅੱਜ ਵੱਟ ਕੱਢੀ ਰੱਖੇ। ਸਹੀ ਪੌਣੇ ਨੌ ਮੀਂਹ ਪੈਣ ਲੱਗ ਗਿਆ ਸੀਗਾ। ਤਕਰੀਬਨ ਸਾਢੇ ਦਸ ਵਜੇ ਤੱਕ, ਸਵਾ ਦਸ, ਸਾਢੇ ਦਸ ਤੱਕ ਮੀਂਹ ਪੈਂਦਾ ਰਿਹਾ। ਡੇਢ ਘੰਟਾ ਲਗਾਤਾਰ ਬਹੁਤ ਤੇਜ਼ ਮੀਂਹ ਪਿਆ, ਕਿਉਂਕਿ ਬਹੁਤ ਟਾਈਮ ਬਾਅਦ ਦੇਖਿਆ ਪਿਆ ਇੰਨਾ ਤੇਜ਼ ਮੀਂਹ ਪੈਣਾ। ਮੈਂ ਤਾਂ ਕਾਫੀ ਟਾਈਮ ਹੋ ਗਿਆ ਦੇਖਿਆ ਨਹੀਂ ਸੀਗਾ, ਬਹੁਤ ਟਾਈਮ ਬਾਅਦ ਇੰਨਾ ਮੀਂਹ ਪਿਆ। ਲਓ ਜੀ, ਆਪਾਂ ਲੰਗਰ ਛਕ ਲਿਆ, ਬਹੁਤ ਟੇਸਟੀ ਚੌਲ ਬਣੇ ਹੋਏ ਸੀਗੇ। ਅਤੇ ਹੁਣ ਆਪਾਂ ਸਭ ਚੱਲਣ ਦੀ ਤਿਆਰੀ ਆ। ਦਿਖਾ ਦਈਏ ਤੁਹਾਨੂੰ ਥੋੜ੍ਹਾ ਜਿਹਾ ਇਹ ਸਾਰੀ ਸਮਾਧ। ਦੇਖੋ ਮੀਂਹ ਦਾ ਮੌਸਮ ਕਹਿਣ ਕਰਕੇ ਕਿੰਨਾ ਘੈਂਟ ਮੌਸਮ ਲੱਗ ਰਿਹਾ ਆਲੇ ਦੁਆਲੇ, ਦੇਖੋ ਨਾ ਕਿੰਨਾ ਸੁੰਦਰ ਮੌਸਮ ਬਣਿਆ ਹੋਇਆ। ਇਹ ਸਮਾਧ ਬਾਬਾ ਜੀ ਦੀ। ਕਣਕ ਮੀਂਹ ਹੁਣ ਵੀ ਪੈਣ ਲੱਗ ਰਿਹਾ, ਬਹੁਤ ਸੋਹਣਾ ਅਤੇ ਸੁੰਦਰ ਮੌਸਮ ਬਣਿਆ ਹੋਇਆ ਸੀਗਾ। ਸੇਵਾਦਾਰ ਸੇਵਾ ਕਰਦੇ ਹੋਏ। ਅਤੇ ਹੁਣ ਅਸੀਂ ਚੱਲ ਪਏ ਹਾਂ ਜੀ ਸਮਾਧ ਤੋਂ ਵਾਪਸ। ਇਹ ਹੈ ਜੀ ਬੇਰੀ ਬਹੁਤ ਪੁਰਾਣੀ ਬਾਬਾ ਜੀ ਵੇਲੇ ਦੀ। ਸੇਵਾਦਾਰ ਸੇਵਾ ਕਰ ਰਹੇ ਨੇ। ਲਾਡੀ ਹੋਰੀ ਭਰਾ ਆਪਣੇ ਲੱਗੇ ਹੋਏ ਸੀਗੇ ਅਤੇ ਹੁਣ ਜਾਣ ਦੀ ਤਿਆਰੀ ਆ। ਮੀਂਹ ਪੈਣ ਕਰਕੇ ਥੋੜ੍ਹਾ ਜਲਦੀ ਮੁੜਨਾ ਪੈ ਗਿਆ ਆਪਾਂ ਨੂੰ। ਮੀਂਹ ਪੈਣ ਦੇ ਕਾਰਨ ਅਸੀਂ ਦੁਕਾਨ ਤੋਂ ਲੇਟ ਗਏ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀ, ਜਾਇਆ ਨਹੀਂ ਗਿਆ। ਨਹੀਂ ਤਾਂ ਥੋੜ੍ਹਾ ਬਲੌਗ ਵੱਧ ਬਣਾਉਣਾ ਸੀਗਾ, ਇਸ ਕਰਕੇ ਪੰਜ ਛੇ ਮਿੰਟਾਂ ਦੀ ਬਲੌਗ ਤਿਆਰ ਹੋ ਸਕਿਆ। ਦੇਖੋ ਜੀ ਬਾਹਰੇ ਆ ਕੇ ਮੌਸਮ ਕਿੰਨਾ ਸੋਹਣਾ, ਕਿਉਂਕਿ ਮੀਂਹ ਪਿਆ ਹੋਇਆ, ਮੌਸਮ ਘੈਂਟ ਸਾਫ਼ ਬਹੁਤ ਵਧੀਆ ਸੋਹਣਾ ਬਣਿਆ ਹੋਇਆ। ਅਤੇ ਇਹ ਬਾਬਾ ਜੀ ਸਮਾਧ ਸਾਰੀ ਦੇਖ ਲਓ ਜੀ, ਐਂਟਰੀ ਗੇਟ ਆ। ਧੰਨ ਧੰਨ ਬਾਬਾ ਮੁਕੰਦ ਦਾਸ ਜੀ ਕਿਰਪਾ ਕਰਨ ਸਭ 'ਤੇ। ਸ਼ੁਕਰੀਆ।
ਲਓ ਜੀ, ਅਸੀਂ ਸਮਾਧ ਤੋਂ ਆ ਚੁੱਕੇ ਹਾਂ ਵਾਪਸ ਦੁਕਾਨ ਦੇ ਉੱਤੇ ਤੇ ਲੰਗਰ ਛਕਿਆ ਚੌਲਾਂ ਦਾ, ਬਹੁਤ ਟੇਸਟੀ ਤੇ ਬਹੁਤ ਸਵਾਦ ਚੌਲ ਬਣੇ ਹੋਏ ਸੀਗੇ। ਬਾਬਾ ਜੀ ਮੁਕੰਦ ਦਾਸ ਜੀ ਕਿਰਪਾ ਕਰਨ ਸਭ ਤੇ। ਤੇ ਜਿਹਦੇ ਵਾਸਤੇ ਭਾਈ ਲੰਗਰ ਲਾਇਆ ਸੀਗਾ, ਭੰਡਾਰਾ ਕੀਤਾ ਸੀ ਮੀਂਹ ਵਾਸਤੇ, ਉਹ ਬਾਬਾ ਜੀ ਨੇ ਪਹਿਲੀ ਸਫਲ ਕਰਤਾ। ਬਹੁਤ ਜ਼ਿਆਦਾ ਮੀਂਹ ਪਿਆ ਅੱਜ, ਬਹੁਤ ਸ਼ੁਕਰਾਨਾ ਬਾਬਾ ਜੀ ਦਾ। ਵਾਹਿਗੁਰੂ ਦੀ ਮਿਹਰ ਨਾਲ ਵਧੀਆ ਮੌਸਮ ਹੋ ਗਿਆ, ਠੰਡਾ ਹੋ ਗਿਆ ਹੈ ਨਾ। ਤੇ ਆਪਾਂ ਬਲੌਗ ਦੀ ਕਰਦੇ ਹਾਂ ਸਮਾਪਤੀ। ਬਲੌਗ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ, ਤਾਂ ਜੋ ਨਵੇਂ ਨਵੇਂ ਬਲੌਗ ਤੁਹਾਡੇ ਲਈ ਅਸੀਂ ਲੈਂਦੇ ਆਉਂਦੇ ਰਹੀਏ। ਸਾਥ ਦਿਆ ਕਰੋ, ਕਮੈਂਟ ਕਰਕੇ ਦੱਸਿਆ ਵੀ ਕਰੋ ਜੋ ਕੋਈ ਗਲਤੀ ਹੁੰਦੀ ਹੈ। ਤੇ ਹੋਰ ਨਵੇਂ ਬਲੌਗ ਨਾਲ ਤੁਹਾਨੂੰ ਫਿਰ ਮਿਲਾਂਗੇ ਜਲਦੀ। ਧੰਨਵਾਦ ਜੀ, ਸ਼ੁਕਰੀਆ, thank you.